ਅੱਜ ਸਾਰੇ ਕੱਲ ਬੀਤੇ ਦਿਨ ਜਿਹੜੀ ਇੱਕ ਮੈਲਾ ਪੁਲਿਸ ਯੂਨੀਫਾਰਮ ਦੇ ਵਿੱਚ ਗ੍ਰਿਫਤਾਰ ਟੱਕੀ ਮਾਮਲਾ ਸੀ ਜੋ ਕਿ ਜਨਾ ਰਿਪੋਰਟ ਕਰਤੀ ਨਾ ਇਹ ਦੀ ਸਿਮਰਨਜੀਤ ਕੌਰ ਆ ਪੁੱਤਰੀ ਨਰਵੈਲ ਸਿੰਘ ਇਹ ਹੈਗੀ ਆ ਪਲਾਸੌਰ ਦੀ ਇਹਨੇ ਸਟੱਡੀ ਵਗੈਰਾ ਕੀਤੀ ਆ ਚੰਡੀਗੜ੍ਹ ਤੋਂ ਇਹਦੇ ਕਹਿਣ ਮੁਤਾਬਕ ਕਿ ਮੈਂ ਯੂਪੀਐਸਸੀ ਦਾ ਟੈਸਟ ਦਿੱਤਾ ਸੀਗਾ ਮੇਰਾ ਟੈਸਟ ਕਲੀਅਰ ਆ ਮੈਂ ਹਦਰਾਬਾਦ ਤੋਂ ਇੱਥੇ ਆਈ ਆ ਤੁਹਾਡੇ ਕੋਲ ਟ੍ਰੇਨਿੰਗ ਵਾਸਤੇ ਜਦ ਕਿ ਸਾਡੇ ਕੋਲ ਕੋਈ ਚਿੱਠੀ ਪੱਤਰ ਨਹੀਂ ਸੀਗਾ ਇਹਦੇ ਰਿਗਾਰਡਿੰਗ ਜਦੋਂ ਮੈਂ ਆਪਦੇ ਹਾਈ ਅਫਸਰਾਂ ਦੇ ਨਾਲ ਗੱਲ ਕੀਤੀ ਉਹਨਾਂ ਦੇ ਧਿਆਨ 'ਚ ਕੋਈ ਗੱਲਬਾਤ ਹੈ ਨਹੀਂ ਸੀ ਇਹਨੂੰ ਫਿਰ ਭੇਜਿਆ ਐਸ ਐਚਓ ਚਵਾਲ ਜਿਹੜੇ ਨਵੇਂ ਆਈਪੀਐਸ ਭਰਤੀ ਹੋਏ ਨੇ ਸਾਡੇ ਉਹਨਾਂ ਕੋਲ ਭੇਜਿਆ ਉਹਨਾਂ ਫਿਰ ਵੈਰੀਫਾਈ ਕੀਤਾ ਕਿ ਸ਼ੀਵਾਸ ਫਰਾਡ ਹੁਣ ਤੱਕ ਸਰ ਕਿੰਨੇ ਨਾ ਜਿਹੜਾ ਫਰਾਡ ਕਰ ਚੁੱਕੀ ਹੈ ਜਿਹੜੀ ਹੁਣ ਆ ਰਹੀ ਜੀ ਪਬਲਿਕ ਦੇ ਵਿੱਚੋਂ ਉੱਠ ਕੇ ਬੰਦੇ ਆ ਰਹੇ ਨੇ ਕਿ ਕਿਸੇ ਕੋਲੋਂ 40000 ਲੈ ਗਈ ਕਿਸੇ ਦੇ ਨਾਲ ਆਣ ਗਵਾਂਡ ਦੇ ਵਿੱਚ ਧਮਕੀਆਂ ਧਮਕੀਆਂ ਦੇਂਦੀ ਰਹੀ ਹੈ ਕਿ ਮੈਂ ਆਈਪੀਐਸ ਬਣ ਗਈ ਮੈਂ ਤੁਹਾਨੂੰ ਇਹ ਕਰੂੰਗੀ ਉਹ ਕਰੂੰਗਾ ਪਾਰਟੀਆਂ ਆ ਰਹੀਆਂ ਸਰ ਇਹਨਾਂ ਦਾ ਕੋਈ ਪੁਛਗਿਸ਼ ਹੋਰ ਕੀਤੀ ਗਈ ਹੈ ਇਹ ਕਿਉਂ ਇੰਨਾ ਕੀਤਾ ਅਜੀ ਤਾਂ ਕੇਸ ਰਜਿਸਟਰ ਕਰਕੇ ਰਿਮਾਂਡ ਲੈਣ ਗਏ ਸੀ ਡਿਊਰਿੰਗ ਰਿਮਾਂਡ ਪੁਛਗਿਸ਼ ਕਰਾਂਗੇ ਕਿੰਨੇ ਕਿਤੇ ਤੋਂ ਸਾਰੇ ਹੀ ਠੱਗੀਆਂ ਮਾਰੀ ਰੋਪੇ ਇਹ ਤਾਂ ਹਰ ਸਾਲ 2 ਸਾਲ ਤੋਂ ਚੱਲਿਆ ਜੀ ਕੰਮ ਇਹਨਾਂ ਦਾ ਇਹਨਾਂ ਦੀ ਕੋਈ ਕੰਪਲੀਟ ਵੀ ਚਲਦੀ ਉੱਥੇ ਡੀਐਸਪੀ ਸੀਡੀ ਸਾਹਿਬ ਕੋ ਚਲਦੀ ਸੀ ਜੀ ਉਹ ਪਾਰਟੀ ਹੁਣ ਇੱਥੇ ਆਈ ਹੈ ਵੀ ਅਸੀਂ ਉੱਥੇ ਗਏ ਸੀ ਅੱਜ ਸਾਨੂੰ ਪਤਾ ਲੱਗਾ ਕਿ ਤੇ ਪਰਚਾ ਦਰਜ ਹੋ ਗਿਆ ਉਹ ਆਪ ਦਾ ਪੱਖ ਰੱਖਣ ਵੀ ਆਏ ਨਹੀਂ ਤੇ ਸਾਡੇ ਕੋਲ ਅਗਲੀ ਕਾਰਵਾਈ ਸਰ ਕੀ ਕੀਤੀ ਜਾਂਦੀ ਹੈ ਹਾਂਜੀ ਅਗਲੀ ਕਾਰਵਾਈ ਕੀ ਧਿਆਨ ਚ ਰੱਖੀ ਅਗਲੀ ਹੁਣ ਜਿਵੇਂ ਜਿਵੇਂ ਤਫ਼ਤੀਸ਼ ਚੱਲੇਗੀ ਜਿੱਦਾਂ ਦੇ ਫੈਕਟ ਸਾਹਮਣੇ ਆਉਣਗੇ ਉਦਾਂ ਕਾਰਵਾਈ ਕਰਾਂਗੇ